ਕੀ ਸਹਿਯੋਗ ਚਾਹੀਦਾ ਹੈ?
ਇੱਕ ਤਾਂ ਬਰਾਤ ਦਾ ਖਰਚਾ ਜੀ, ਚਾਹ ਰੋਟੀ ਦਾ, ਤੇ ਇੱਕ ਪੇਟੀ ਦੇ ਦਿਓ ਜੀ।
ਹੂੰ। ਅੱਛਾ, ਕਿੰਨੇ ਕੁ ਬੰਦੇ ਆਉਣਗੇ ਬਰਾਤ ਦੇ?
ਬਰਾਤ ਦੇ ਪੰਦਰਾਂ ਕੁ ਬੰਦੇ ਆਉਣਗੇ ਜੀ।
ਅੱਛਾ, ਕਿੱਥੇ ਪ੍ਰੋਗਰਾਮ ਰੱਖਿਆ?
ਗੁਰਦੁਆਰੇ ਜੀ।
ਅੱਛਾ, ਕਿੱਥੇ?
ਹਾਂ, ਕੋ ਕੋਟ ਧਰਮ।
ਸੋਲੀ ਸਰ। ਅੱਛਾ, ਬਸ ਉੱਥੇ ਹੀ ਚਾਹ ਪਿਆ ਕੇ ਤੇ ਰੋਟੀ ਉੱਥੇ ਖਵਾਓਗੇ, ਚਾਹ ਕਿਸੇ ਹੋਟਲ 'ਚ ਪਿਆ ਤੇ ਇੱਕ ਪੇਟੀ ਤੇ ਅਲਮਾਰੀ ਚਾਹੀਦੀ ਹੈ।
ਹਾਂ। ਹਾਂ। ਹਾਂ।
ਅੱਛਾ, ਪੰਜ ਤਰੀਕ ਦਾ ਵਿਆਹ ਹੈ।
ਪੰਜ ਤਰੀਕ ਦਾ ਵਿਆਹ।
ਸੋ ਦੋਸਤੋ, ਬੇਨਤੀ ਹੈ, ਇਹ ਤੁਸੀਂ ਵੇਖ ਲਿਆ ਪਰਿਵਾਰ ਤੇ ਇਹਨਾਂ ਦਾ ਜਿੰਨਾ ਕੁ ਹੋਵੇ ਆਪਾਂ ਸਹਿਯੋਗ ਜ਼ਰੂਰ ਕਰਨਾ। ਦੋਸਤੋ, ਸਤਿ ਸ੍ਰੀ ਅਕਾਲ। ਇਹ ਤੁਸੀਂ ਜੋ ਪਰਿਵਾਰ ਵੇਖ ਰਹੇ ਹੋ, ਇਹ ਬਾਈ ਬੈਠਾ, ਇਹਦੀ ਬੇਟੀ ਹੈ। ਘਰ ਦੇ ਹਾਲਾਤ ਇਹ ਵਿਖਾ ਦਿੰਦੇ ਆ। ਇਹ ਘਰ ਹੈਗਾ, ਕਮਰਾ ਹੈਗਾ ਇਹਨਾਂ ਦਾ, ਇੱਕ ਕਮਰਾ ਹੈਗਾ ਤੇ ਆ ਮੰਜਿਆਂ ਦੇ ਹਾਲ ਤੁਸੀਂ ਵੇਖ ਸਕਦੇ ਹੋ। ਬੇਟੀ ਦਾ ਪੰਜ ਤਰੀਕ ਦਾ ਵਿਆਹ ਹੈਗਾ। ਹਾਂਜੀ ਬਾਈ ਜੀ, ਕੀ ਸਹਿਯੋਗ ਚਾਹੀਦਾ ਹੈਗਾ?
ਜਿਹੜਾ ਮਰਜ਼ੀ ਕਰ ਦਿਓ ਜੀ, ਪੰਜ ਤਰੀਕ ਦਾ ਵਿਆਹ ਕੁੜੀ ਦਾ।
ਹੂੰ।
ਕੋਈ ਮਰਜ਼ੀ ਦੇ ਦਿਓ ਜੀ, ਪੇਟੀ ਦੇ ਦਿਓ ਚਾਹੇ ਅਲਮਾਰੀ ਦੇ ਦਿਓ।
ਹੂੰ, ਹਾਂਜੀ। ਅੱਛਾ ਜੀ।
ਬਰਾਤ ਦਾ ਖਰਚਾ ਦੇ ਦਿਓ ਜੀ।
ਅੱਛਾ।